ਏ। ਜਿਸ ਦਿਨ ਵਾਹਿਗੁਰੂ ਚਿਤ ਆਵੇ, ਘੜੀ ਸੁਲੱਖਣੀ ਏ। ਜਿਸ ਦਿਨ ਵਾਹਿਗੁਰੂ ਚਿਤ ਆਵੇ,
ਉਹ ਘੜੀ ਸੁਲੱਖਣੀ ਏ। ਜਿਸ ਦਿਨ ਵਾਹਿਗੁਰੂ ਚਿਤ ਆਵੇ, ਘੜੀ ਸੁਲੱਖਣੀ ਏ। ਜਿਸ ਦਿਨ ਵਾਹਿਗੁਰੂ ਚਿਤ ਆਵੇ।
ਜਪੋ, ਘੜੀ ਸੁਲੱਖਣੀ ਏ। ਉਹ ਘੜੀ ਸੁਲੱਖਣੀ ਏ।
ਜਿਸ ਦਿਨ ਵਾਹਿਗੁਰੂ ਚਿਤ ਆਵੇ।
ਜਿਸ ਦਿਨ ਵਾਹਿਗੁਰੂ ਚਿਤ ਆਵੇ, ਜਿਸ ਦਿਨ ਵਾਹਿਗੁਰੂ ਚਿਤ ਆਵੇ,
ਜਿਸ ਦਿਨ ਵਾਹਿਗੁਰੂ ਚਿਤ ਆਵੇ, ਜਿਸ ਦਿਨ ਵਾਹਿਗੁਰੂ ਚਿਤ ਆਵੇ,
ਜਿਸ ਦਿਨ ਵਾਹਿਗੁਰੂ ਚਿਤ ਆਵੇ, ਜਿਸ ਦਿਨ ਵਾਹਿਗੁਰੂ ਚਿਤ ਆਵੇ,
ਜਿਸ ਦਿਨ ਵਾਹਿਗੁਰੂ ਚਿਤ ਆਵੇ, ਜਿਸ ਦਿਨ ਵਾਹਿਗੁਰੂ ਚਿਤ ਆਵੇ।
ਕਬੀਰ, ਏਕ ਘੜੀ ਆਧੀ ਘਰੀ, ਆਧੀ ਹੋਤੇ ਆਪ। ਭਗਤਨ ਸੇਤੀ ਗੋਸਲੇ, ਜੋ ਕੀਨੇ ਸੋ ਲਾਭ। ਜਿਸ ਦਿਨ ਵਾਹਿਗੁਰੂ ਚਿਤ ਆਵੇ, ਘੜੀ ਸੁਲੱਖਣੀ ਏ। ਜਿਸ ਦਿਨ ਵਾਹਿਗੁਰੂ ਚਿਤ ਆਵੇ। ਜਪੋ।
ਘੜੀ ਸੁਲੱਖਣੀ ਏ, ਜਿਸ ਦਿਨ ਵਾਹਿਗੁਰੂ ਚਿਤ ਆਵੇ। ਘੜੀ ਸੁਲੱਖਣੀ ਏ, ਜਿਸ ਦਿਨ ਵਾਹਿਗੁਰੂ ਚਿਤ ਆਵੇ।
ਨਾਮ ਕੇ ਵਪਾਰੀ, ਨਾਮ ਕੇ ਵਪਾਰੀ, ਹਰ ਕੇ ਨਾਮ ਕੇ ਵਪਾਰੀ।
ਨਾਮ ਕੇ ਵਪਾਰੀ, ਨਾਮ ਕੇ ਵਪਾਰੀ,
ਹਰ ਕੇ ਨਾਮ ਕੇ ਵਪਾਰੀ। ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ।
ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ।
ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ।
ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ।
ਸੰਤੋ, ਬਨਜਿਆ ਨਾਮ ਗੋਬਿੰਦ ਕਾ, ਐਸੀ ਕੇ ਬਵਾਰੀ।
ਸੰਤੋ, ਬਨਜਿਆ ਨਾਮ ਗੋਬਿੰਦ ਕਾ, ਐਸੀ ਕੇ
ਬਵਾਰੀ। ਨਾਮ ਕੇ ਵਪਾਰੀ, ਨਾਮ ਕੇ ਵਪਾਰੀ, ਹਰ ਕੇ ਨਾਮ ਕੇ ਵਪਾਰੀ। ਜਪੋ।
ਨਾਮ ਕੇ ਵਪਾਰੀ, ਨਾਮ ਕੇ ਵਪਾਰੀ,
ਹਰ ਕੇ ਨਾਮ ਕੇ
ਵਿਆਪਾਰੀ।
ਕਬੀਰ ਮੇਰੀ ਸਿਮਰਨੀ,
ਕਬੀਰ ਮੇਰੀ ਸਿਮਰਨੀ,
ਰਸਨਾ ਉਪਰ ਰਾਮ। ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ। ਸਾਧ ਸੰਗਤ, ਕਹਿਣ ਨੂੰ ਤੇ ਬਹੁਤ ਕੁਝ ਦਿਲ ਕਰਦਾ, ਸਮਾਂ ਭੱਜਿਆ ਹੀ ਜਾਂਦਾ। ਸਤਿਕਾਰਯੋਗ ਭਾਈ ਸਾਹਿਬ ਜੀ ਹੁਣਾਂ ਵੱਲੋਂ, ਦਾਰੇ ਭਾਜੀ ਹੁਣਾਂ ਵੱਲੋਂ ਹੁਕਮ ਹੋਇਆ ਵੀ ਉਹ ਵੀ ਕਵਿਤਾ ਸੁਣਾ ਦਿਓ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਕਿਉਂਕਿ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ। ਸਾਧ ਸੰਗਤ, ਕਿਸੇ ਨੇ ਇਲਤ ਕਰ ਦਿੱਤੀ, ਚਲਾਕੀ ਕੀਤੀ, ਜਾਣ ਲੱਗਿਆ ਵੰਡੀਆਂ ਪਾ ਗਏ ਤੇ ਆਪਣੇ ਜਿਹੜੇ ਜਿਨ੍ਹਾਂ ਨਾਲ ਸਨੇਹ ਸੀ ਤੇ ਸਾਧ ਸੰਗਤ ਉਹੀ ਇੱਕ ਦੂਜੇ ਦੇ ਵੈਰੀ ਬਣ ਗਏ। ਭਾਂਡਾ ਟੀਂਡਾ ਵੰਡ ਕੇ ਬਹਿ ਗਿਆ ਘਰਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਦੋਂ ਤੋਂ ਗੁਰਸਿੱਖ ਅਰਦਾਸ ਕਰਦਾ ਹੈ, ਮਹਾਰਾਜ, ਜਿਨ੍ਹਾਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ। ਆਓ ਸਾਧ ਸੰਗਤ ਜੀ, ਪ੍ਰੇਮ ਨਾਲ ਸਰਵਣ ਕਰਿਓ, ਕਿਉਂਕਿ ਜਿਵੇਂ ਆਪ ਜੀ ਦਾ ਹੁਕਮ ਹੈ, ਆਪ ਜੀ ਦਾ ਹੁਕਮ ਸਿਰ ਮੱਥੇ ਹੈ। ਤੇ ਸੰਗਤਾਂ ਬੜੇ ਪ੍ਰੇਮ ਸਹਿਤ ਆਪ ਜੀ ਸਰਵਣ ਕਰ ਰਹੇ ਹੋ, ਇਸ ਗੱਲ ਦੇ ਧੰਨਵਾਦੀ ਹਾਂ। ਆਓ ਸੰਗਤ ਜੀ, ਸਰਵਣ ਕਰੀਏ।